ਪਹਿਲੀ ਨਜ਼ਰ ਇਹਨਾਂ ਤਸਵੀਰਾਂ ਨੂੰ ਦੇਖ ਸ਼ਾਇਦ ਤੁਸੀਂ ਸੋਚ ਰਹੇ ਹੋਵੋਗੇ ਕਿ ਭਲਾ ਕਿਸੇ ਸ਼ਰਾਬ ਦੇ ਠੇਕੇ ਜਾਂ ਅਹੱਤ ਦੀਆਂ ਹੋਣ ਪਰ ਜਨਾਬ ਅਜਿਹਾ ਕੁਝ ਨਹੀਂ ਹੈ ਦਰਸਲ ਇਹ ਤਸਵੀਰਾਂ ਫਿਰੋਜ਼ਪੁਰ ਸ਼ਹਿਰ ਦੇ ਇੱਕ ਰੋਡ ਦੀਆਂ ਨੇ ਜਿੱਥੇ ਗੱਡੀ ਦੇ ਵਿੱਚ ਬੈਠ ਕੇ ਮੁੰਡੇ ਸ਼ਰਿਆਮ ਪੈਗ ਲਗਾ ਰਹੇ ਸਨ ਉੱਪਰੋਂ ਅਚਾਨਕ ਪੰਜਾਬ ਪੁਲਿਸ ਦਾ ਛਾਪਾ ਪੈ ਗਿਆ ਜਿਸ ਦੌਰਾਨ ਪੁਲਿਸ ਨੇ ਪੈਗ ਦੇ ਗਲਾਸ ਅਤੇ ਬੀਅਰ ਮੌਕੇ ਤੇ ਫੜ ਲਈ ਅੱਗੇ ਦੇਖੋ ਫਿਰ ਪੁਲਿਸ ਅਧਿਕਾਰੀਆਂ ਨੇ ਕਿਵੇਂ ਮੁੰਡਿਆਂ ਤੋਂ ਫੂਕਾ ਮਰਵਾ ਮਰਵਾ ਕੇ ਉਹਨਾਂ ਦਾ ਨਸ਼ਾ ਉਤਾਰਿਆ ਮਾਨਯੋਗ ਐਸਐਸਪੀ ਫੋਜਪੁਰ ਸ਼੍ਰੀਮਤੀ ਸ਼ੋਪਨਾ ਮਿਸ਼ਰਾ ਜੀ ਦੇ ਹਦਾਇਤਾਂ ਦੇ ਮੁਤਾਬਕ ਅੱਜ ਜੋ ਸਾਡੇ ਫੋਜਪੁਰ ਸਿਟੀ ਦੀ ਟ੍ਰੈਫਿਕ ਪੁਲਿਸ ਹੈ ਉਹਨਾਂ ਦੇ ਇੰਚਾਰਜ ਇੰਸਪੈਕਟਰ ਜਸਵਿੰਦਰ ਸਿੰਘ ਜੀ ਇਹ ਸਾਰੀ ਪੁਲਿਸ ਪਾਰਟੀ ਅਸੀਂ ਅੱਜ ਡਰਿੰਕ ਐਂਡ ਡਰਾਈਵ ਦੇ ਖਿਲਾਫ ਮਹਿੰਮ ਵੱਢੀ ਹੋਈ ਹੈ ਜਿਸ ਦੇ ਤਹਿਤ ਜਿੰਨੇ ਵੀ ਪੂਰੇ ਸਿਟੀ ਦੇ ਵਿੱਚ ਅਲੱਗ-ਅਲੱਗ ਪੁਆਇੰਟਸ ਨੇ ਜਿੱਥੇ ਖਾਸ ਤੌਰ ਤੇ ਕੋਈ ਢਾਬੇ ਨੇ ਜਾਂ ਦੁਕਾਨਾਂ ਨੇ ਜਿੱਥੇ ਆਮ ਤੌਰ ਤੇ ਡਰਿੰਕ ਕਰਕੇ ਲੋਕੀ ਡਰਾਈਵ ਕਰਦੇ ਨੇ ਉਹਨਾਂ ਸਾਰਿਆਂ ਦੀ ਅਲਕੋਮੀਟਰ ਦੇ ਰਾਹੀਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਜੇ ਕਿਸੇ ਵਿੱਚ ਕੋਈ ਬੰਦਾ दारू ਸਹਿਤ ਗੱਡੀ ਚ ਚਲਾਉਂਦਾ ਦਿਖਦਾ ਵਾ ਤਾਂ ਉਹਨਾਂ ਦਾ ਚਲਾਨ ਵੀ ਕੀਤਾ ਜਾਂਦਾ ਵਾ ਤੇ ਉਹਨਾਂ ਨੂੰ ਇਸ ਬਾਰੇ ਅਵੇਅਰ ਵੀ ਕੀਤਾ ਜਾ ਰਿਹਾ ਬੋ ਸਰ ਹੁਣ ਤੱਕ ਕਿੰਨੇ ਕਿਲਾਉ ਜਿਹੜੇ ਹੁਣ ਤੱਕ ਅਸੀਂ ਡਰਾਈਵ ਸ਼ਾਮ ਦੀ ਮਹਿੰਮ ਕੀਤੀ ਬੁੱਟੀ ਗੱਡੀ ਹੋਈ ਆ ਜੋ ਅਸੀਂ ਰਾਤ ਤੱਕ ਹੀ ਡਰਾਈਵ ਚਲਣੀ ਆ ਉਸ ਤੋਂ ਬਾਅਦ ਤੁਹਾਨੂੰ ਪੂਲ ਗਿਣਤੀ ਦੱਸਾਂਗੇ ਪਰ ਮੈਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਗਾ ਕਿ ਅਗਰ ਤੁਸੀਂ दारू ਪੀ ਕੇ ਗੱਡੀ ਚਲਾਉਣੇ ਹੋ ਜਾਂ ਵਹੀਕਲ ਕੋਈ ਵੀ ਚਲਾਉਣੇ ਹੋ ਇਸ ਨਾਲ ਸਿਰਫ ਤੁਹਾਡੀ ਜਾਨ ਨੂੰ ਹੀ ਖਤਰਾ ਨਹੀਂ ਹੋ ਸਕਦਾ ਬਲਕਿ ਜੋ ਸਾਹਮਣੇ ਵਾਲਾ ਕੋਈ ਇਨਸਾਨ ਕੋਈ ਇਵਨ ਸੋਫੀ ਚਲਾ ਕੇ ਆ ਰਿਹਾ ਵਾ ਜਾਂ ਕੋਈ ਪੈਦਲ ਸੜਕ ਤੇ ਬੰਦਾ ਜਾ ਰਿਹਾ ਵਾ ਉਸ ਨੂੰ ਵੀ ਨੁਕਸਾਨ ਹੋ ਸਕਦਾ ਤੇ ਜੋ ਰੀਸੈਂਟਲੀ ਮੋਟਰਵੇਕ ਲੈਕਟ ਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ ਜਿਸ ਦੇ ਤਹਿਤ ਅਗਰ ਕੋਈ 30 ਐਮਜੀ ਤੋਂ ਉੱਪਰ ਕਿਸੇ ਦੀ ਵੀ ਡਰਿੰਕ ਆਉਂਦੀ ਹੈ दारू पीती आंदी है ताउस नु 10000 ਤੱਕ ਜੁਰਮਾਨਾ ਹੋ ਸਕਦਾ 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਆ ਤੇ 6 ਮਹੀਨੇ ਤੋਂ ਵੱਧ ਦੇ ਟਾਈਮ ਲਈ ਉਹਦਾ ਜੋ ਡਰਾਈਵਿੰਗ ਲਾਇਸੈਂਸ ਆ ਉਹ ਵੀ ਰੱਦ ਹੋ ਸਕਦਾ ਵਾ ਇਸ ਕਰਕੇ ਅਸੀਂ ਸਾਰੇ ਜਣੇ ਜੋ ਟ੍ਰੈਫਿਕ ਨਿਯਮਾਂ ਦੇ ਤਹਿਤ ਸਾਨੂੰ ਜੋ ਸੋਫੀ ਇਹ ਗੱਡੀ ਚਲੋਣੀ ਚਾਹੀਦੀ ਹੈ ਖਾਸ ਤੌਰ ਤੇ ਆਪਾਂ ਜਦੋਂ ਕਿਸੇ ਪਾਰਟੀ ਦੇ ਵਿੱਚ ਵਹਿਮਤ ਜਾਂਦੇ ਆ ਤਾਂ ਅਨਮੂਨਨਾ ਕੀ ਹਰ ਬੰਦਾ ਜਾਂ ਕੋਈ ਬੰਦੇ ਡਰਿੰਕ ਕਰਦੇ ਨੇ ਤਾਂ ਕੋਸ਼ਿਸ਼ ਕਰੋ ਕਿ ਆਪਣੇ ਨਾਲ ਸੋਫੀ ਬੰਦਾ ਜ਼ਰੂਰ ਲੈ ਕੇ ਜਾਓ ਤਾਂ ਕਿ ਤੁਸੀਂ ਸਫਲਤਾ पूर्वक ਡਰਾਈਵ ਕਰ ਸਕੋ ਤੇ ਕਿਸੇ ਚੀਜ਼ ਦਾ ਨੁਕਸਾਨ ਤੁਹਾਨੂੰ ਨਾ ਹੋਵੇ ਤੇ ਰੋਡ ਤੇ ਜੋ ਪਬਲਿਕ ਜਾ ਰਹੀ ਆ ਉਹਨਾਂ ਨੂੰ ਵੀ ਕੋਈ ਨੁਕਸਾਨ ਨਾ ਹੋਵੇ ਸਰ ਕਿੰਨੇ ਸਾਲ ਇਹ ਐਮੈਂਡਮੈਂਟ ਦੋਈ ਰਕੀ ਦਿਓ ਇਹ ਮੈਨੂੰ ਲੱਗਦਾ 10 ਸਾਲ ਹੋ ਗਏ ਐਮੈਂਡਮੈਂਟ ਨੂੰ ਸੋ ਮੈਨੂੰ ਲੱਗਦਾ ਕਿ ਹਰ ਬੰਦਾ ਇਸ ਚੀਜ਼ ਬਾਰੇ ਅਵੇਅਰ ਹੋਣਾ ਚਾਹੀਦਾ ਕਿ ਇਸ ਦੇ ਵਿੱਚ ਬਹੁਤ ਜ਼ਿਆਦਾ ਹਾਰਸ਼ ਪਨਿਸ਼ਮੈਂਟ ਹੈ 6 ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਤੁਹਾਨੂੰ ਅਗਰ ਤੁਸੀਂ ਡਰਿੰਕਿੰਗ ਡਰਾਈਵ ਕਰਦੇ ਹੋ ਸੋ ਮੈਂ ਸਾਰੇ ਲੋਕਾਂ ਨੂੰ ਇਸ ਚੀਜ਼ ਬਾਰੇ ਅਵੇਅਰ ਵੀ ਕਰਨਾ ਚਾਹੁੰਦਾ ਸਾਰੇ মিডিਆ ਦੇ ਰਾਹੀਂ ਕਿ ਤੁਸੀਂ ਇਸ ਚੀਜ਼ ਨੂੰ ਅਵੋਇਡ ਕਰੋ ਅਗਰ ਕੋਈ ਵੀ ਬੰਦਾ ਅਮਰਿਤ ਅਫਰੋਜ਼ ਅ ਡਰਿੰਕ ਐਂਡ ਡਰਾਈਵ ਕਰਦਾ ਪਾਇਆ ਗਿਆ ਅਸੀਂ ਉਸ ਦਾ ਚਲਾਣ ਵੀ ਕਰਾਂਗੇ ਤੇ ਕੋਰਟ 'ਚ ਇਹ ਰਿਕਵੈਸਟ ਵੀ ਕਰਾਂਗੇ ਕਿ ਇਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਵੀ ਹੋਵੇ ਤਾਂ ਕਿ ਤੁਹਾਡੀ ਆਪਣੀ ਤੇ ਅਸੀਂ ਆਮ ਪਬਲਿਕ ਜੋ ਰੋਡ ਤੇ ਜਾ ਰਹੀ ਹੈ ਉਹਨਾਂ ਦੀ ਜਾਨ ਅਸੀਂ ਬਚਾ ਸਕੀਏ